ਇੰਟਰਨੈਟ ਚਲਾਉਣ ਦਾ ਇੰਨਾ ਵੀ ਕੀ ਫਾਇਦਾ ਕਿ ਸਾਡੇ ਬੱਚੇ ਸਾਡੀ ਅੱਖਾਂ ਦੇ ਮੂਹਰੇ ਮਰ ਰਹੇ ਨੇ, ਪਰ ਅਸੀਂ ਵਿਊਜ਼ ਖੱਟ ਰਹੇ ਹਾਂ। 2 ਸਾਲ ਦੀ ਬੱਚੀ ਲੌਕ ਹੋ ਗਈ ਗੱਡੀ ਦੇ ਵਿੱਚ, ਰੋਂਦੀ ਰਹੀ, ਤੜਫਦੀ ਰਹੀ, ਪਰ ਮਾਂ-ਬਾਪ ਤਾਂ BLOG ਬਣਾਉਣ ਦੇ ਵਿੱਚ ਬਿਜ਼ੀ ਰਹੇ। ਮਾਂ-ਬਾਪ ਨੂੰ ਉੱਥੇ ਬੱਚੀ ਦਾ ਰੋਣਾ ਨਹੀਂ ਦਿਸਿਆ, 2 ਸਾਲ ਦੀ ਉਸਦੀ ਉਮਰ ਨਹੀਂ ਦਿਸੀ। ਮਾਂ-ਬਾਪ ਨੂੰ ਉੱਥੇ ਵਿਊਜ਼ ਖੱਟਣ ਦਾ ਅਜਿਹਾ ਸ਼ੌਂਕ ਪਿਆ ਕਿ ਅੱਧਾ ਪੌਣਾ ਘੰਟਾ ਉਸ ਰੋਣੇ ਦੀ ਵੀਡੀਓ ਹੀ ਬਣਾਉਂਦੇ ਰਹੇ। ਜੀ ਹਾਂ, ਬੜੀ ਹੀ ਸ਼ਰਮਨਾਕ ਘਟਨਾ ਜਿਹੜੀ ਸਾਡੇ ਸਾਹਮਣੇ ਆਈ ਹੈ, ਜਿਸ ਦੇ ਵਿੱਚ ਅਸੀਂ ਕਹਿੰਦੇ ਆ ਕਿ ਅਸੀਂ BLOG ਬਣਾਉਂਦੇ ਆ, ਅਸੀਂ ਵੀਡੀਓਜ਼ ਬਣਾਉਂਦੇ ਆ। ਕਈ ਵਾਰ ਅਸੀਂ ਵੀਡੀਓਜ਼ ਬਣਾ ਕੇ ਵਿਊਜ਼ ਖੱਟਦੇ ਆ, ਪਰ ਕਈ ਵਾਰ ਕਈ ਲੋਕ ਅਜਿਹੇ ਨੇ ਜੋ ਆਪਣੀ ਡੇਲੀ ਰੂਟੀਨ ਦਿਖਾ ਕੇ ਕਾਫੀ ਜ਼ਿਆਦਾ ਵਿਊਜ਼ ਖੱਟਦੇ ਨੇ, ਪੈਸਾ ਵੀ ਕਮਾਉਂਦੇ ਨੇ। ਉਹਨਾਂ ਦਾ ਸ਼ੌਂਕ ਵੀ ਹੁੰਦਾ ਹੈ ਕਿ ਜੋ ਆਪਣੇ ਪਰਿਵਾਰ ਦੇ ਨਾਲ ਟਾਈਮ ਸਪੈਂਡ ਕਰ ਰਹੇ ਨੇ, ਜੋ ਆਪਣੇ ਪਰਿਵਾਰ ਦੇ ਵਿੱਚ ਦਿਨਚਰਿਆ ਦੇ ਵਿੱਚ ਜੋ ਵੀ ਕਰਦੇ ਨੇ, ਉਹ ਲੋਕਾਂ ਨੂੰ ਦਿਖਾਇਆ ਜਾਵੇ। ਇਹ ਬਲੌਗਿੰਗ ਦਾ ਜ਼ਮਾਨਾ ਹੈ ਤੇ ਬਲੌਗਿੰਗ ਦੇ ਜ਼ਮਾਨੇ ਦੇ ਵਿੱਚ ਤੁਸੀਂ ਸੋਚ ਕੇ, ਦੇਖ ਕੇ, ਸੁਣ ਕੇ ਹੈਰਾਨ ਹੋ ਜਾਓਗੇ ਕਿ ਅਜਿਹਾ ਵੀ ਹੋ ਸਕਦਾ ਹੈ ਕਿ ਮਾਂ-ਬਾਪ ਦੇ ਸਾਹਮਣੇ ਉਹਨਾਂ ਦੀ 2 ਸਾਲ ਦੀ ਬੱਚੀ ਰੋਂਦੀ ਤੜਫਦੀ ਰਵੇ ਤੇ ਮਾਂ-ਬਾਪ ਉੱਥੇ ਵੀਡੀਓ ਬਣਾਉਣ ਦੇ ਵਿੱਚ ਮਸਤ ਹੋ ਜਾਣ ਤੇ ਆਪਣੀ ਬੱਚੀ ਦੇ ਰੋਣੇ ਨੂੰ ਵਿਊਜ਼ ਦੇ ਲਈ ਖੱਟ ਲੈਣ। ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਘਟਨਾ ਨੂੰ ਸੁਣ ਕੇ ਜੋ ਵੀ ਕੋਈ ਸੁਣ ਰਿਹਾ ਹੈ, ਹੈਰਾਨ ਪਰੇਸ਼ਾਨ ਹੋ ਰਿਹਾ ਹੈ। ਜੀ ਹਾਂ, ਇੱਕ ਮਾਂ-ਬਾਪ ਜਿਹੜੇ ਨੇ, ਜਿਨ੍ਹਾਂ ਦਾ ਇੱਕ YouTube ਤੇ ਪੇਜ ਹੈ, ਹਮੇਸ਼ਾ ਬਲੌਗਿੰਗ ਬਣਾਉਂਦੇ ਨੇ, ਆਪਣੇ ਪਰਿਵਾਰ ਦਾ ਜੋ ਵੀ ਹੈ ਦਿਨਚਰਿਆ ਸਾਰਾ ਕੁਝ ਦਿਖਾਉਂਦੇ ਨੇ, ਤੇ ਹੁਣ ਤਾਂ ਉਹਨਾਂ ਨੇ ਹੱਦ ਹੀ ਕਰ ਦਿੱਤੀ ਜਦੋਂ ਆਪਣੇ ਬੱਚਿਆਂ ਨੂੰ ਗੱਡੀ ਦੇ ਵਿੱਚ ਬਿਠਾਉਣ ਲੱਗਦੇ ਨੇ। ਦੱਸਿਆ ਜਾ ਰਿਹਾ ਕਿ ਇਹਨਾਂ ਦੇ ਤਿੰਨ ਬੱਚੇ ਸੀ। ਆਪਣੀ ਪਹਿਲੀ ਬੱਚੀ ਨੂੰ ਗੱਡੀ ਦੇ ਵਿੱਚ ਬਿਠਾਉਂਦੇ ਨੇ, ਉਸ ਬੱਚੇ ਦੇ ਹੱਥ ਦੇ ਵਿੱਚ ਗੱਡੀ ਦੀ ਚਾਬੀ ਹੁੰਦੀ ਹੈ ਤੇ ਆਪਣੇ ਦੂਸਰੇ ਬੱਚਿਆਂ ਨੂੰ ਗੱਡੀ ਦੇ ਵਿੱਚ ਬਿਠਾਉਣ ਦੇ ਲਈ ਪਿਓ ਪਹਿਲੇ ਬੱਚੇ ਨੂੰ ਬਿਠਾ ਕੇ ਬਾਹਰ ਚਲਾ ਜਾਂਦਾ ਹੈ। ਐਨੇ ਨੂੰ ਜਿਹੜੀ ਬੱਚੀ ਗੱਡੀ ਦੇ ਵਿੱਚ ਬੈਠੀ ਹੁੰਦੀ ਹੈ, ਉਸਦੇ ਹੱਥ ਦੇ ਵਿੱਚ ਚਾਬੀ ਹੋਣ ਕਰਕੇ ਗੱਡੀ ਨੂੰ ਲੌਕ ਲਗਾ ਦਿੰਦੀ ਹੈ, ਗੱਡੀ ਜਿਹੜੀ ਹੈ ਲੌਕ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਐਨੀ ਗਰਮੀ ਦੇ ਵਿੱਚ ਉਹ ਬੱਚੀ ਜਿਹੜੀ ਹੈ ਬੰਦ ਗੱਡੀ ਦੇ ਵਿੱਚ ਰੋਂਦੀ ਰਹਿੰਦੀ ਹੈ, ਤੜਫਦੀ ਰਹਿੰਦੀ ਹੈ। ਜਦੋਂ ਮਾਂ-ਬਾਪ ਇਸ ਨੂੰ ਦੇਖਦੇ ਨੇ, ਇਸ ਘਟਨਾ ਨੂੰ ਫਟਾਫਟ ਆਪਣੇ ਕੈਮਰੇ ਦੇ ਵਿੱਚ ਕੈਦ ਕਰਨ ਦੀ ਕੋਸ਼ਿਸ਼ ਕਰਦੇ ਨੇ। ਇਹ ਨਹੀਂ ਸੋਚਦੇ ਕਿਸੇ ਨੂੰ ਬੁਲਾ ਲਈਏ ਜਾਂ ਆਪਣੀ ਬੱਚੀ ਨੂੰ ਗੱਡੀ ਦੇ ਵਿੱਚੋਂ ਬਾਹਰ ਕੱਢ ਲਈਏ, ਕੁਝ ਨਾ ਕੁਝ ਹੋ ਨਾ ਜਾਵੇ ਅਜਿਹਾ ਜੋ ਬਾਅਦ ਦੇ ਵਿੱਚ ਪਛਤਾਉਣ। ਪਰ ਇਹੋ ਜਿਹੀਆਂ ਗੱਲਾਂ ਉਹਨਾਂ ਨੂੰ ਨਹੀਂ ਥੜਦੀਆਂ। ਉੱਥੇ ਉਹਨਾਂ ਨੂੰ ਗੱਲਾਂ ਕੀ ਥੜਦੀਆਂ ਨੇ ਕਿ ਅਸੀਂ ਆਪਣੀ ਬੱਚੀ ਦਾ ਰੋਣਾ ਕੈਦ ਕਰ ਲਈਏ, ਬੱਚੀ ਦੀ ਵੀਡੀਓ ਬਣਾ ਲਈਏ। ਜੀ ਹਾਂ, ਕੈਮਰੇ ਕੱਢ ਕੇ ਬਲੌਗਿੰਗ ਸ਼ੁਰੂ ਹੋ ਜਾਂਦੀ ਹੈ। ਇੱਕ ਪਿਓ ਜਿਹੜਾ ਆਪਣੀ ਬੱਚੀ ਰੋਂਦੀ ਹੈ, ਉਸਦੇ ਸਾਹਮਣੇ ਕਹਿ ਰਿਹਾ ਕਿ ਦੇਖੋ, ਮੇਰੀ ਬੱਚੀ ਗੱਡੀ ਦੇ ਵਿੱਚ ਫਸ ਗਈ ਹੈ, ਗੱਡੀ ਦੇ ਵਿੱਚੋਂ ਨਿਕਲ ਨਹੀਂ ਸਕਦੀ, ਗੱਡੀ ਨੂੰ ਲੌਕ ਲੱਗ ਗਿਆ ਹੈ। ਇਸ ਤਰ੍ਹਾਂ ਦੀਆਂ ਗੱਲਾਂ ਬਲੌਗਿੰਗ ਦੇ ਵਿੱਚ ਕਰਦਾ ਦਿਖਾਈ ਦਿੰਦਾ ਹੈ, ਪਰ ਇੱਕ ਵਾਰ ਵੀ ਨਹੀਂ ਆਉਂਦਾ ਕਿਸੇ ਨੂੰ ਬੁਲਾ ਲਈਏ ਜਾਂ ਖੁਦ ਕੋਸ਼ਿਸ਼ ਕਰ ਲਈਏ। ਜਦੋਂ ਅੱਧੇ ਪੌਣੇ ਘੰਟੇ ਦੇ ਵਿਊਜ਼ ਖੱਟ ਲਏ ਜਾਂਦੇ ਨੇ, ਪੂਰੀ ਵੀਡੀਓ ਸ਼ੂਟ ਕਰ ਲਈ ਜਾਂਦੀ ਹੈ, ਉਦੋਂ ਕਿਤੇ ਜਾ ਕੇ ਮਾਂ-ਬਾਪ ਨੂੰ ਹੋਸ਼ ਆਉਂਦੀ ਹੈ ਤੇ ਉਸ ਤੋਂ ਬਾਅਦ ਉਸ ਬੱਚੀ ਨੂੰ ਕੱਢਣ ਦੇ ਲਈ ਤਾਲਾ ਤੋੜਨ ਵਾਲੇ ਨੂੰ ਬੁਲਾਉਂਦੇ ਨੇ। ਫਿਰ ਗੱਡੀ ਦਾ ਤਾਲਾ ਜਿਹੜਾ ਤੋੜਿਆ ਜਾਂਦਾ ਹੈ ਤੇ ਉਸ ਬੱਚੀ ਨੂੰ ਬਾਹਰ ਕੱਢਿਆ ਜਾਂਦਾ ਹੈ। ਫਿਲਹਾਲ ਰੱਬ ਦਾ ਸ਼ੁਕਰ ਹੈ ਕਿ ਉਹ 2 ਸਾਲ ਦੀ ਬੱਚੀ ਸਹੀ ਸਲਾਮਤ ਹੁੰਦੀ ਹੈ, ਪਰ ਜੋ ਅੱਧਾ ਪੌਣਾ ਘੰਟਾ ਉਸ ਬੱਚੀ ਨੇ ਰੋਇਆ, ਜੋ ਬੱਚੀ ਦੀ ਜਾਨ ਤੜਪੀ, ਸ਼ਾਇਦ ਉਹ ਦੇਖ ਕੇ ਮਾਂ-ਬਾਪ ਦੀ ਇਨਸਾਨੀਅਤ ਨਹੀਂ ਜਾਗੀ, ਸ਼ਾਇਦ ਉਹਨਾਂ ਦੀ ਇਨਸਾਨੀਅਤ ਮੁੱਕ ਚੁੱਕੀ ਸੀ। ਬਹੁਤ ਸਾਰੇ ਮਾਂ-ਬਾਪ ਹੁੰਦੇ ਨੇ ਜੋ ਆਪਣੇ ਬੱਚਿਆਂ ਦਾ ਥੋੜਾ ਜਿਹਾ ਵੀ ਰੋਣਾ ਬਰਦਾਸ਼ਤ ਨਹੀਂ ਕਰ ਪਾਉਂਦੇ, ਥੋੜੀ ਜਿਹੀ ਸੱਟ ਚੋਟ ਬਰਦਾਸ਼ਤ ਨਹੀਂ ਕਰ ਪਾਉਂਦੇ, ਪਰ ਇਹ ਵੀ ਮਾਪੇ ਨੇ ਜਿਨ੍ਹਾਂ ਨੇ ਉਸ ਸੱਟ ਚੋਟ ਜਾਂ ਉਸ ਰੋਣੇ ਨੂੰ ਜਿਹੜਾ ਆਪਣੀ ਵੀਡੀਓ ਦੇ ਵਿੱਚ ਯੂਜ਼ ਕਰਨਾ ਜ਼ਿਆਦਾ ਜ਼ਰੂਰੀ ਸਮਝਿਆ। ਫਿਲਹਾਲ ਇਸ ਘਟਨਾ ਨੂੰ ਦੇਖ ਕੇ ਹਰ ਕੋਈ ਕੁਝ ਨਾ ਕੁਝ ਲਿਖਣ ਦੇ ਲਈ ਮਜਬੂਰ ਹੈ। ਬਹੁਤ ਸਾਰੇ ਕਮੈਂਟ ਆ ਰਹੇ ਨੇ, ਬਹੁਤ ਸਾਰੀਆਂ ਪ੍ਰਤੀਕਿਰਿਆਵਾਂ ਆ ਰਹੀਆਂ ਨੇ। ਤੁਸੀਂ ਇਸ ਘਟਨਾ ਨੂੰ ਸੁਣ ਕੇ ਕੀ ਕਹਿਣਾ ਚਾਹੋਗੇ? ਆਪਣੀ ਜਿਹੜੀ ਰਾਏ ਹੈ ਉਹ ਕਮੈਂਟ ਕਰਕੇ ਜ਼ਰੂਰ ਦੱਸਣਾ। ਪੂਰੀ ਘਟਨਾ ਜਿਹੜੀ ਹੈ ਉਹ ਜਾਪਾਨ ਤੋਂ ਸਾਹਮਣੇ ਆਈ ਹੈ।